ਪੰਜਾਬ ਸਰਕਾਰ ਵੱਲੋਂ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਪਿਛਲੇ ਤਿੰਨ ਦਿਨਾਂ ਦੇ ਵਿੱਚ ਇੱਕ ਸਪੈਸ਼ਲ ਆਪਰੇਸ਼ਨ ਪ੍ਰਹਾਰ ਲਾਂਚ ਕੀਤਾ ਗਿਆ ਸੀ, ਜਿਹਦੇ ਤਹਿਤ ਵੱਡੇ ਪੱਧਰ ਤੇ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲਸ ਹੈਗੇ ਆ, ਉਹਨਾਂ ਦੇ ਐਸੋਸੀਏਟਸ ਹੈ ਤੇ ਉਹ ਫੈਮਿਲੀ ਮੈਂਬਰਸ ਜਾਂ ਉਹਨਾਂ ਦੇ ਦੋਸਤ ਜੋ ਉਹਨਾਂ ਨੂੰ ਸ਼ਹਿ ਦਿੰਦੇ ਸੀ ਜਾਂ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਸਪੋਰਟ ਕਰਦੇ ਸੀ, ਉਹਨਾਂ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਗਈ ਹੈ। ਉਹਦੀ ਲੜੀ ਦੇ ਵਿੱਚ ਹੀ ਗੈਂਗਸਟਰਾਂ ਦੇ ਵਾਰ ਦਾ ਜਿਹੜਾ ਐਲਾਨ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈਗਾ। ਅੱਜ ਦੇ ਦਿਨ ਅਸੀਂ ਸੰਤਪੁਰਾ ਮੁਹੱਲੇ ਦੇ ਵਿੱਚ ਹਾਜ਼ਰ ਹਾਂ, ਜਿੱਥੇ ਟੈਨੈਂਟ ਵੈਰੀਫਿਕੇਸ਼ਨ ਜਿਹੜੀ ਮੌਕੇ ਤੇ ਲੋਕਾਂ ਦੀ ਕੀਤੀ ਜਾ ਰਹੀ ਹੈ। ਅ, ਬੜੇ ਵਾਰ ਦੇਖਣ ਚ ਆਇਆ ਹੈਗਾ ਕਿ ਜਿਹੜੇ ਮਕਾਨ ਮਾਲਿਕ ਹੈ, ਆਪਣਾ ਜਿਹੜਾ ਪ੍ਰੀਮਾਈਸ ਹੈ, ਅ, ਭਾਵੇਂ ਰੈਜ਼ੀਡੈਂਸ਼ੀਅਲ ਦੇ ਲਈ ਭਾਵੇਂ ਕਮਰਸ਼ੀਅਲ ਯੂਜ਼ ਲਈ, ਟੈਨੈਂਟਸ ਨੂੰ ਦੇ ਦਿੰਦੇ ਹਨ ਤੇ ਉਹਨਾਂ ਦੀ ਸਰ ਜਿਹੜੀ ਟੈਨੈਂਟ ਵੈਰੀਫਿਕੇਸ਼ਨ ਨਹੀਂ ਕਰਾਉਂਦੇ ਹਨ ਤੇ ਸਰਵਿਸ ਵੈਰੀਫਿਕੇਸ਼ਨ ਵੀ ਨਹੀਂ ਕਰਾਉਂਦੇ ਹਨ। ਅ, ਇਹਦੇ ਕਰਕੇ ਅ, ਬੜੀ ਵਾਰ ਇਦਾਂ ਹੁੰਦਾ ਹੈ ਕਿ ਜਿਹੜੇ ਬਾਹਰਲੇ ਓਪਰੇ ਲੋਕ ਆ ਕੇ ਇਹ ਘਰਾਂ 'ਚ ਆ ਕੇ ਰਹਿੰਦੇ ਹੈਗੇ ਹਨ ਅ, ਤੇ ਉਹਦੀ ਦੁਰਵਰਤੋਂ ਕਰਨ ਦੀ ਜਿਹੜੀ ਪ੍ਰੋਬੇਬਿਲਿਟੀ ਬਹੁਤ ਵੱਧ ਜਾਂਦੀ ਹੈ, ਜਿਹਦੇ ਕਰਕੇ ਅਣਸੁਖਾਵੀਂ ਘਟਨਾ ਵੀ ਵਾਪਰ ਸਕਦੀ ਹੈ। ਮੈਂ ਸਮੁੱਚੇ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਜਿਨ੍ਹਾਂ ਨੂੰ ਵੀ ਤੁਸੀਂ ਆਪਣਾ ਪ੍ਰੀਮਾਈਸ ਰੈਂਟ ਤੇ ਦਿੰਦੇ ਹੋ, ਟੈਨੈਂਟ ਵੈਰੀਫਿਕੇਸ਼ਨ ਜ਼ਰੂਰ ਜਾਓ। ਇਹਦਾ ਪ੍ਰੋਸੀਜਰ ਬਹੁਤ ਹੀ ਸੌਖਾ ਹੈਗਾ ਹੈ। ਤੁਸੀਂ ਨੀਅਰੈਸਟ ਸਾਂਝ ਕੇਂਦਰ ਵਿੱਚ ਜਾ ਕੇ ਇੱਕ ਨੋਮੀਨਲ ਜਿਹੀ ਫੀਸ ਤੁਹਾਨੂੰ ਦਿੰਦੇ ਆ, ਉਹਦਾ ਤੁਹਾਨੂੰ ਬਕਾਇਆ ਬਿੱਲ ਮਿਲੂਗਾ ਤੇ ਸਮਾਂਬੱਧ ਤਰੀਕੇ ਨਾਲ ਜੋ ਵੀ ਤੁਹਾਡੇ ਟੈਨੈਂਟਸ ਹੈ, ਉਹਨਾਂ ਦੀ ਟੈਨੈਂਟ ਵੈਰੀਫਿਕੇਸ਼ਨ ਕਰਕੇ ਤੁਹਾਨੂੰ ਰਿਪੋਰਟ ਵਿਦਇਨ ਸਟਿਪੂਲੇਟਡ ਟਾਈਮ ਦਿੱਤੀ ਜਾਊਗੀ। ਇਹਦੇ ਨਾਲ ਅ, ਜੇ ਤੁਸੀਂ ਇਹਨੂੰ ਕਰਾਉਂਦੇ ਹੋ ਤੇ ਪੁਲਿਸ ਦਾ ਜਿਹੜਾ ਤੁਸੀਂ ਅ, ਸਮਾਜ ਨੂੰ ਜਿਹੜਾ ਸ- ਸੁਖਾਵੀਂ ਕੰਡੀਸ਼ਨ ਰੱਖਣ ਲਈ ਬਹੁਤ ਵੱਡੀ ਤੁਸੀਂ ਹੈਲਪ ਕਰੋਗੇ ਤੇ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦਾ ਫਰਜ਼ ਵੀ ਨਿਭਾਓਗੇ।